रोपर ਦੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲੈਂਟ ਕਨੌਲੀ ਰੋਪੜ ਜਿਸ ਨੂੰ ਕਿ ਪਿਛਲੀ ਸਰਕਾਰ ਨੇ ਨਕਾਰਿਆ ਐਲਾਨ ਕਰ ਦਿੱਤਾ ਸੀ ਅਤੇ ਨਾਲ ਦੇ ਨਾਲ ਹੀ ਟੈਟੇਰੀ ਕਰਨ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ ਸੀ ਹੁਣ ਸੂਬੇ ਵਿੱਚ ਆਮ ਆਦਮੀ ਸਰਕਾਰ ਆਉਣ ਤੋਂ ਬਾਅਦ ਇਸੇ ਥਰਮਲ ਪਲੈਂਟ ਵਿੱਚ ਬਿਜਲੀ ਦੇ ਉਤਪਾਦਨ ਵਿੱਚ 7 ਗੁਣਾ ਵੱਡਾ ਵਾਧਾ ਹੋਇਆ ਹੈ ਇਹ ਜਾਣਕਾਰੀ ਹਲਕਾ ਰੂਪਨਗਰ ਤੋਂ ਵਿਧਾਇਕ ਐਡਵੋਕੇਟ ਦਿਨੇਸ਼ ਛੱਡਾ ਨੇ ਦਿੱਤੀ ਵਿਦਾਇਕ ਚੱਡਾ ਨੇ ਦੱਸਿਆ ਸਾਲ ਵਿੱਚ ਬਿਜਲੀ ਦੀ ਸਭ ਤੋਂ ਜ਼ਿਆਦਾ ਜ਼ਰੂਰ ਵਾਲੇ ਮਹੀਨੇ ਅਪ੍ਰੈਲ ਮਈ ਜੂਨ ਦੌਰਾਨ ਵਿੱਤੀ ਬਰੇ 2020 ਤੋਂ 2021 ਵਿੱਚ ਵਹਿਜ 207.32 ਮਿਲੀਅਨ ਯੂਨਿਟ ਬਿਜਲੀ ਇਸ ਪਲਾਂਟ ਵਿੱਚੋਂ ਪੈਦਾ ਕੀਤੀ ਗਈ ਸੀ ਜਿਸ ਤੋਂ ਉਲਟ ਹੋਣ ਇਹਨਾ 3 ਮਹੀਨਿਆਂ 2024 ਤੋਂ 2025 ਵਿੱਚ ਇਸ ਥਰਮਲ ਪਲਾਂਟ ਵਿੱਚੋਂ ਉਦੋਂ ਨਾਲ ਕਰੀਬ 7 ਗੁਣਾ ਵੱਧਦਾ 1344.92 ਮਿਲੀਅਨ ਯੂਨਿਟ ਪੈਦਾ ਕੀਤੀ ਗਈ ਜੋ ਕਿ ਇੱਕ ਆਪਣੇ ਆਪ ਵਿੱਚ ਇੱਕ ਇਤਿਹਾਸਿਕ ਵਾਅਦਾ ਹੈ ਅੱਜ ਥਰਮਲ ਪਲਾਂਟ ਦੇ ਵੱਖ-ਵੱਖ ਮੁੱਦਿਆਂ ਤੇ ਥਰਮਲ ਦੇ ਫੀਲਡ ਗੈਸਟ ਹਾਊਸ ਵਿਖੇ ਚੀਫ ਥਰਮਲ ਪਲਾਂਟ ਆਤੇ ਹੋਰ ਅਫਸਰਾਂ ਨਾਲ ਲੰਬੀ ਮੀਟਿੰਗ ਕਰਨ ਪਹੁੰਚੇ ਵਿਧਾਇਕ ਚੱਡਾ ਨੇ ਇਹ ਇਤਿਹਾਸਿਕ ਵਾਅਦੇ ਦਾ ਸਿਰਾ ਥਰਮਲ ਪਲਾਂਟ ਦੇ ਕੀਰਤੀ ਕਮਾਹ ਅਤੇ ਅਫਸਰ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸਿਰ ਬੰਨਿਆ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਜੇਕਰ ਨiyet ਸਾਫ਼ ਹੋਵੇ ਤਾਂ ਸਭ ਕੁਝ ਸੰਭਵ ਹੈ ਸ਼੍ਰੀ ਛੱਡਾ ਨੇ ਦੱਸਿਆ ਕਿ ਬਰੇ 2020 ਤੋਂ 2021 ਵਿੱਚ ਇਸ ਥਰਮਲ ਪਲਾਂਟ ਦੇ ਪੂਰੇ ਸਾਲ ਵਿੱਚ 883.551 ਮਿਲੀਅਨ ਯੂਨਿਟ ਬਿਜਲੀ ਪੈਦਾ ਕੀਤੀ ਸੀ ਜਦੋਂ ਕਿ ਹੁਣ 2024 ਤੋਂ 2025 ਵਿੱਚ 5 ਮਿਲੀਅਨ ਬਿਜਲੀ ਜ਼ਿਆਦਾ 3953.02 ਮਿਲੀਅਨ ਯੂਨਿਟ ਬਿਜਲੀ ਪੈਦਾ ਕੀਤੀ ਹੈ ਇਸੇ ਤਰ੍ਹਾਂ 2020 ਤੋਂ 2021 ਵਿੱਚ ਇਹ ਥਰਮਲ ਪਲਾਂਟ ਮਹਿਜ਼ 11.30% ਲੋਡ ਫੈਕਟੇ ਚੱਲਿਆ ਸੀ ਹੁਣ ਇਹ ਵਿੱਤੀ ਬਰੇ 2024 ਤੋਂ 2025 ਵਿੱਚ 73.3% ਤੇ ਚੱਲਿਆ ਹੈ ਇਸ ਵਿੱਚ ਬਹੁਤ ਵੱਡਾ ਵਾਧਾ ਹੋਇਆ ਇਸੇ ਤਰ੍ਹਾਂ 2020 ਤੋਂ 2021 ਵਿੱਚ ਇਹ ਥਰਮਲ ਪਲਾਂਟ ਮਹਿਜ਼ 11.30% ਲੋਡ ਫੈਕਟ ਤੇ ਚੱਲਿਆ ਸੀ ਹੁਣ ਇਹ ਵਿੱਤੀ ਬਰੇ 2024 ਤੋਂ 2025 ਵਿੱਚ 73.3% ਤੇ ਚੱਲਿਆ ਹੈ ਇਸ ਵਿੱਚ ਬਹੁਤ ਵੱਡਾ ਵਾਧਾ ਹੋਇਆ ਅਸ਼ੋਕ ਜੀ ਇਸ ਵੇਲੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਧਨੌਲੀ ਦੇ ਵਿੱਚ ਰੋਪੜ ਦੇ ਵਿੱਚ ਖੜੇ ਹੈ ਤੇ ਆ ਪਿੱਛੇ ਤੁਸੀਂ ਇਸ ਤਰ੍ਹਾਂ ਆਪ ਦੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਮੈਂ ਵਧਾਈ ਦੇਣਾ ਚਾਹਨਾ ਹੈ ਇਸ ਥਰਮਲ ਦੇ ਸਾਰੇ ਕੀਰਤੀ ਕਾਮਿਆਂ ਨੂੰ ਮੁਲਾਜ਼ਮਾਂ ਨੂੰ ਅਫਸਰਾਂ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਇਸ ਥਰਮਲ ਪਲਾਂਟ ਦੀ ਜਿਹੜੀ ਪੈਦਾਵਾਰ ਹੈ ਬਿਜਲੀ ਦੀ ਉਹ ਲਗਭਗ 7 ਗੁਣਾ ਵੱਧ ਗਈ ਹੈ ਕਿਉਂਕਿ ਜਿਕਰ ਅਸੀਂ 2000 21 22 ਦੀ ਗੱਲ ਕਰੀਏ 2021 22 ਦੇ ਵਿੱਚ ਜਿਹੜੇ ਆ ਤਿੰਨ ਮਹੀਨੇ ਜਿਨ੍ਹਾਂ ਸਭ ਤੋਂ ਜ਼ਿਆਦੇ ਬਿਜਲੀ ਦੀ ਲੋਡ ਹੁੰਦੀ ਹੈ ਅਪ੍ਰੈਲ ਮਈ ਤੇ ਜੂਨ ਤੇ 2021 22 ਦੇ ਵਿੱਚ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ 207.81 ਮਿਲੀਅਨ ਯੂਨਿਟ ਬਿਜਲੀ ਇਹ ਥਰਮਲ ਪਲਾਂਟ ਨੇ ਪੈਦਾ ਕੀਤੀ ਸੀਗੀ ਸਿਰਫ 207.81 ਪਰ ਜੇਕਰ ਇਹੀ ਤਿੰਨ ਮਹੀਨਿਆਂ ਦੀ ਪੈਦਾਵਾਰ ਅਸੀਂ ਆ 2024 25 ਜਿਹੜਾ ਹੁਣ ਚੱਲ ਰਿਹਾ ਇਹਦੇ ਵਿੱਚ ਦੇਖੀਏ ਅਪ੍ਰੈਲ ਮਈ ਤੇ ਜੂਨ ਦੀ ਤਾਂ ਇਹ 207 ਦੀ بجائے 1344.92 ਮਿਲੀਅਨ ਯੂਨਟ ਬਿਜਲੀ ਇਹਨਾਂ 3 ਮਹੀਨਿਆਂ ਦੇ ਵਿੱਚ ਪੈਦਾ ਹੋਈ ਹੈ ਸੋ ਜੇਕਰ ਇਹ 3 ਮਹੀਨਿਆਂ ਦਾ ਅਸੀਂ ਕੰਪੈਰੀਸ਼ਨ ਦੇਖਣਾ ਹੋਵੇ ਤਾਂ ਆਮ ਤੌਰ ਤੇ ਦੀ ਸਰਕਾਰ 800 ਪਹਿਲਾਂ ਬਦਲ 2021-22 ਦੇ ਨਾਲੋਂ ਹੁਣ ਲਗਭਗ 7 ਗੁਣਾ ਬਿਜਲੀ ਇਹ ਥਰਮਲ ਪਲਾਂਟ ਤੋਂ ਪੈਦਾ ਕਰ ਰਿਹਾ ਉਹੀ ਥਰਮਲ ਪਲਾਂਟ ਜਿਹਦੇ ਯੂਨਟਾਂ ਨੂੰ ਧਾਣਾ ਸ਼ੁਰੂ ਕਰ ਦਿੱਤਾ ਸੀਗਾ ਟਾ ਕੇ ਵੇਚਣਾ ਸ਼ੁਰੂ ਕਰ ਦਿੱਤਾ ਸੀਗਾ ਇਹ ਕਹਿ ਕੇ ਕਿ ਹੁਣ ਚੱਲ ਨਹੀਂ ਸਕਦੇ ਇਹਨਾਂ ਦੀ ਮਿਆਦ ਪੂਰ ਚੁੱਕੀ ਹੈ ਜਿਹੜੀ ਇਥੋਂ ਦੀ ਇੰਜੀਨੀਅਰ ਐਸੋਸੀਏਸ਼ਨ ਹੈ ਪੀਐਸਪੀਸੀਐਲ ਦੀ ਪਰ ਕਿਹੜੇ ਰੋੜਾ ਪਾਉਂਦੀ ਰਹੀ ਕਿ ਚੱਲ ਸਕਦੇ ਨੇ ਤੇ ਹੁਣ ਜੇ ਆਮ ਆਦਮੀ ਜਾਣਦੀ ਸਰਕਾਰ ਆਈ ਹੈ ਤਾਂ ਦੇਖੋ ਕਿ 7 ਗੁਣਾ ਜ਼ਿਆਦਾ ਬਿਜਲੀ ਇੱਥੇ ਪੈਦਾ ਹੋ ਰਹੀ ਹੈ ਔਰ ਇਹ ਸਿਰਫ 3 ਮਹੀਨਿਆਂ ਦੇ ਡਾਟੇ ਦੀ ਗੱਲ ਨਹੀਂ ਹੈ ਵੈਸੇ ਵੀ 2021-22 ਦੇ ਵਿੱਚ ਪੂਰੇ ਸਾਲ ਚ ਟੋਟਲ 1734 ਬਿਲੀਅਨ ਯੂਨਿਟ ਇਸ ਥਰਮਲ ਪਲਾਂਟ ਨੇ ਪੈਦਾ ਕੀਤੇ ਸੀ ਇਹ 2021 ਦੇ ਵਿੱਚ ਸਿਰਫ 883 ਬਿਲੀਅਨ ਯੂਨਿਟ ਪੈਦਾ ਕੀਤੇ ਸੀ ਜਦ ਕਿ 883 ਦੀ ਬਜਾਏ ਜੇ ਅਸੀਂ ਆਪਾਂ ਗੱਲ ਕਰੀਏ 24 25 ਦੀ ਜਿਹੜਾ 23 24 ਦੀ ਤਾਂ 23 24 ਦੇ ਵਿੱਚ ਇਹ 883 ਦੀ ਬਜਾਏ ਲਗਭਗ 403953.02 ਜਿਹੜੇ ਯੂਨਿਟ ਹੈ ਉਹ ਪੈਦਾ ਹੋ ਰਹੇ ਨੇ ਇਸ ਥਰਮਲ ਪਲਾਂਟ ਦੇ ਵਿੱਚ ਇਹ ਵੀ ਜੇ ਅਸੀਂ ਸਾਲ ਦੀ ਗੱਲ ਕਰਨੀ ਹੋਵੇ ਪੂਰੀ ਦੀ ਤਾਂ ਉਹ ਵੀ 2021 ਦੇ ਨਾਲੋਂ ਤਕਰੀਬ ਕਰੀਬ 5 ਗੁਣਾ ਬਿਜਲੀ ਪੈਦਾ ਹੋ ਰਹੀ ਹੈ ਜਦ ਕਿ ਜੇਕਰ ਮਾਹਰਾਂ ਦੀ ਗੱਲ ਜਿਹੜੀ ਕਹੀ ਜਾਂਦੀ ਹੈ ਜਿਹੜੇ ਦੋ ਯੂਨਿਟ ਇਹਨਾਂ ਨੇ ਟਾਸ ਤੇ ਟਾ ਕੇ ਵੇਚਦੇ ਉਹ ਜਿਹੜੇ ਦੋ ਯੂਨਿਟ ਹੈ ਉਹ ਮੋਸਟ ਐਫੀਸ਼ੀਐਂਟ ਸੀਗੇ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਬਿਜਲੀ ਪੈਦਾ ਕੀਤੀ ਜਾ ਸਕਦੀ ਸੀ ਜੇਕਰ ਜਿਹੜੇ ਉਹਨਾਂ ਨਾਲੋਂ ਘੱਟ ਐਫੀਸ਼ੀਐਂਟ ਨੇ ਇਹ 7 ਗੁਣਾ ਪੈਦਾ ਕਰ ਰਹੇ ਨੇ ਜੇਕਰ ਉਹ ਦੋ ਵੀ ਚੱਲਦੇ ਹੁੰਦੇ ਤਾਂ ਹੋਰ ਜ਼ਿਆਦਾ ਬਿਜਲੀ ਇਸ ਪਲਾਂਟ ਪੈਦਾ ਹੋਈ ਸੀ ਅੱਜ ਜਦੋਂ ਪੰਜਾਬ ਦੇ ਵਿੱਚ ਬਿਜਲੀ ਦੀ ਡਿਮਾਂਡ ਇਤਿਹਾਸਕ ਅੰਕੜਿਆਂ ਦੇ ਨਾਲ ਵਧੀ ਹੈ ਬਹੁਤ ਜ਼ਿਆਦਾ ਵਧੀ ਹੈ ਉਸ ਵੇਲੇ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਿਜਲੀ ਦੇ ਰਹੀ ਹੈ ਔਰ ਬਿਜਲੀ ਦੀ ਡਿਮਾਂਡ ਪੂਰੀ ਕਰ ਰਹੀ ਹੈ ਔਰ ਮੁਫਤ ਬਿਜਲੀ ਵੀ ਦੇ ਰਹੀ ਹੈ ਦਾ ਹੋਏ ਸੀ ਕਰਕੇ ਸਭ ਹੋ ਗਿਆ ਕਿਉਂਕਿ ਇਸ ਥਰਮਲ ਪਲਾਨਟ ਦੇ ਵਿੱਚ ਇੰਨੀ ਜਿਆਦਾ ਬਿਜਲੀ ਸੱਤ ਗੁਣਾ ਜਿਆਦਾ ਪਹਿਲਾਂ ਨਾਲੋਂ ਇਹਨਾਂ ਮਹੀਨਿਆਂ 'ਚ ਪੈਦਾ ਕੀਤੀ ਜਾ ਰਹੀ ਹੈ ਔਰ ਇੱਥੇ ਮਿਹਨਤ ਕਰਨ ਵਾਲੇ ਜਿਨ੍ਹਾਂ ਨੇ ਕੀਰਤੀ ਕੰਮ ਹੈ ਇਸ ਗੱਲ ਦੀ ਉਹਨਾਂ ਨੂੰ ਵੀ ਸ਼ਾਬਾਸ਼ ਹੈ ਉਹਨਾਂ ਨੂੰ ਵਧਾਈ ਹੈ ਇੱਥੋਂ ਦੇ ਅਧਿਕਾਰੀਆਂ ਨੂੰ ਵੀ ਇੱਥੋਂ ਦੇ ਜਿਹੜੇ ਚੀਫ ਹੈ ਇਸ ਥਰਮਲ ਦੇ ਉਹ ਵੀ ਮੇਰੇ ਨਾਲ ਖੜੇ ਨੇ ਜਿਨ੍ਹਾਂ ਦੀ ਸਾਰੀ ਜਿਹੜੀ ਟੀਮ ਹੈ ਉਹ ਵੀ ਦਿਨ ਰਾਤ ਕੀਰਤੀ ਕੰਮਾਂ ਦੇ ਨਾਲ ਮਿਲ ਕੇ ਇਸ ਥਰਮਲ ਪਲਾਨ ਨੂੰ ਇਸ ਤਰ੍ਹਾਂ ਕਾਮਯਾਬ ਤਰੀਕੇ ਨਾਲ ਚਲਾਉਣ ਲਈ ਮਿਹਨਤ ਕਰ ਰਹੀ ਹੈ ਕਿਉਂਕਿ ਥਰਮਲ ਪਲਾਨ ਚੱਲ ਰਿਹਾ ਪੈਦਾਵਾਰ ਵਧ ਰਹੀ ਹੈ ਇਸੇ ਕਰਕੇ ਜਿਹੜੇ ਕਿਰਤੀ ਕਾਮਿਆਂ ਦੇ ਮਸਲੇ ਐ ਉਹਨਾਂ ਦੇ ਹੱਲ ਕਰਨ ਦੀ ਆਸ ਵੀ ਜਗੀ ਐ ਜੇਕਰ ਥਰਮਲ ਹੀ ਨਾ ਚੱਲਦਾ ਫੇਕ ਨਾਲੇ ਰਾਤ ਦੇ ਕੱਲਿਆ ਜਾਂਦਾ ਫਿਰ ਨਾ ਕੱਚੇ ਮਜ਼ਦੁਰਾਂ ਦੇ ਕੁ ਮਸਲਿਆਂ ਦੀ ਲੋੜ ਰਹਿਣੀ ਸੀ ਮੈਂ ਕਿਤੇ ਹੋਰ ਜੀ ਵੀ ਹੁਣ ਜੇ ਥਰਮਲ ਚੱਲ ਰਿਹਾ ਤਾਂ ਬਾਕੀ ਸਾਰੇ ਜਿਹੜੇ ਮਸਲੇ ਐ ਉਹ ਵੀ ਦਿਨ ਤੋਂ ਤੀਨ ਹੱਲ ਹੋਣਗੇ ਵੈਸੇ ਕਦੇ ਕਿਸੇ ਨੇ ਪੰਜੀ ਦੀ ਵਧਾਈ ਕਿਤੇ ਕੰਮਿਆਂ ਦੀ ਆ 2.5 ਸਾਲ ਦੇ ਸਮੇਂ ਚ ਮੇਰੇ ਚਲ 11500 ਰੁਪਏ ਉਹ ਜਿਹੜਾ ਗਰੀਬੀ ਦੀ ਵਧਿਆ ਐ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਹੋਰ ਮੰਗਾਂ ਨੇ ਜਾਂ ਹੋਰ ਵਾਧੇ ਦੀ ਲੋੜ ਹੈ ਬਿਲਕੁਲ ਵਾਧੇ ਦੀ ਲੋੜ ਹੈ ਕਿਉਂਕਿ ਬਹੁਤ ਘੱਟ ਤਰਖਾਹਾਂ ਤੇ ਕੰਮ ਕਰ ਰਹੇ ਨੇ ਧਾਕਿਆਂ ਤੋਂ ਉਹ ਅਸੀਂ ਪੂਰੀਆਂ ਕਰਾਉਣ ਲਈ ਵਿੱਦਬੰਦੀ ਕਰ ਰਹੇ ਹਾਂ ਅੱਜ ਵੀ ਵੱਖ-ਵੱਖ ਮਸਲਿਆਂ ਤੇ ਮੀਟਿੰਗ ਕੀਤੀ ਹੈ ਸਾਨੂੰ ਵੀਰ ਹੈ ਕਿ ਮਾਨ ਸਰ ਉਹਦੀ ਗਵਾਈ 'ਚ ਅਸੀਂ ਕਿਰਤੀ ਕਾਮਿਆਂ ਦੇ ਮਸਲੇ ਵੀ ਅਲ ਕਰਾਉਣ ਦੇ ਵਿੱਚ ਕਾਮਯਾਬ ਗੁਮਾਤ ਹੋਵਾਂਗੇ ਉਹਨਾਂ ਕਿਰਤੀ ਕਾਮਿਆਂ ਦੀ ਦولت ਦੀ ਅਜਾ ਸਰਮੰਦੀ ਸਰਮੰਦੀ ਦੀ ਜਿੰਦਾਂ ਤੋਂ ਹੋਜਦਾ ਉਹ ਨਿਕਲ ਰਿਹਾ ਇਹ ਜਿਹੜਾ ਚਿੰਦਿਆਂ ਦਾ ਧੂਆ ਇਹ ਮਤਲਬ ਦਾ ਕਿ ਸਾਡੇ ਇਸ ਅਰਮਲ ਦੇ ਨਿੱਕਲੇ ਰੋਪੜ ਜ਼ਿਲ੍ਹੇ ਦੇ ਔਰ ਪੰਜਾਬ ਦੇ ਵਿਕਾਸ ਦੀ ਨਿਸ਼ਾਨੀਆਂ ਜੇ ਇਹ ਚੀਜ਼ਾਂ ਬੰਦ ਹੁੰਦੀਆਂ ਤਾਂ ਬਿਜਲੀ ਜਿਹੜੀ ਪੰਜਾਬ ਦੀ ਹੈ ਉਹ ਪੂਰੀ ਨਹੀਂ ਹੋਣੀ ਸੀਗੀ ਤੇ ਇਸ ਤੋਂ ਬਿਨਾ ਵੀ ਹੋਰ ਕਈ ਤਰ੍ਹਾਂ ਦੇ ਜਿਹੜੇ ਅੰਕੜੇ ਨੇ ਮੈਂ ਤੁਹਾਡੇ ਜਿਹੜੇ ਪੈਦਾਵਰ ਦੇ ਅੰਕ ਤੇ ਜਿਹੜੇ ਆ ਉਹ ਸਾਂਝੇ ਕੀਤੇ ਨੇ ਜੇਕਰ ਅਸੀਂ ਪਲਾਂਟ ਲੋਡ ਲੋਡ ਫੈਕਟਰ ਦੀ ਗੱਲ ਕਰੀਏ ਤਾਂ 2021 ਦੇ ਵਿੱਚ ਸਿਰਫ 12% ਸੀਗਾ ਜਿੰਨਾ ਜਿੰਨੀ ਬਿਜਲੀ ਪਲਾਂਟ ਪੈਦਾ ਕਰ ਸਕਦਾ ਇੰਨੇ ਉਹਦੀ ਕਪੈਸਿਟੀ ਹੈ ਉਹਦੇ ਕਿੰਨੇ ਪਰਸੈਂਟ ਪੈਦਾ ਕੀਤੀ ਹੈ ਤਾਂ 12% ਸੀ ਸਿਰਫ 2021 ਦੇ ਵਿੱਚ ਜਿਹੜੀ ਕਿ 23-24 ਦੇ ਵਿੱਚ 53% ਤੇ ਆ ਗਈ ਹੈ ਇਹ ਵੀ ਤੁਸੀਂ ਦੇਖ ਲੋਗੇ ਲਗਭਗ 5 ਗੁਣਾ ਤੋਂ ਜ਼ਿਆਦਾ ਜਿਹੜਾ 24-25 ਦੇ ਵਿੱਚ ਤਾਂ ਇਹ ਸਾਰੇ ਰਿਕਾਰਡ ਤੋੜਦੇ ਹੈ 73% ਤੇ ਆ ਗਈ ਹੈ 6 ਗੁਣਾ ਤੋਂ ਵੀ 6 ਗੁਣਾ ਤੋਂ ਵੀ ਜਿਹੜੀ ਜ਼ਿਆਦਾ ਬਲਾਨ ਲੋਡ ਫੈਕਟਰ ਹੈ ਉਹ ਸਾਰੀ ਇਸ ਟੀਮ ਦੀ ਬਦੌਲਤ ਜਿਹੜਾ ਇਹ ਇੱਥੇ ਵਧਿਆ ਤਾਂ ਇੱਕ ਵਾਰ ਫਿਰ ਤੋਂ ਸਾਰੇ ਕਿਰਤੀ ਕਾਮਿਆਂ ਨੂੰ ਔਰ ਮੁੱਖ ਮੰਤਰੀ ਸਾਹਿਬ ਭਵਾਨ ਸ੍ਰੀ ਮਾਨ ਜੀ ਨੂੰ ਇਸ ਗੱਲ ਦੀ ਵਧਾਈ ਕਿ ਜਿਹੜੇ ਥਰਮਲ ਪੇਚਨ ਤੇ ਲਾਏ ਹੋਏ ਸੀਗੇ ਅੱਜ ਉਹ 7 ਗੁਣਾ ਜ਼ਿਆਦਾ ਬਿਜਲੀ ਪੈਦਾ ਕਰ ਰਹੇ ਨੇ ਧੰਨਵਾਦ